ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ 'ਚ ਹੀ ਇੱਕ ਬੇਨਤੀ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਗੱਲ ਕਰਨੀ ਹੈ ਅੱਜ ਬਾਬਾ ਰਾਮਦੇਵ ਦੀ। ਉਹ ਬਾਬਾ ਰਾਮਦੇਵ ਜਿਹੜਾ ਗਰੂਰ ਦਾ ਭਰਿਆ ਹੋਇਆ ਸੀ, ਹੰਕਾਰ ਦਾ ਭਰਿਆ ਹੋਇਆ ਸੀ। ਕੱਲ ਸੁਪਰੀਮ ਕੋਰਟ ਦੇ ਵਿੱਚ ਲੋਕਾਂ ਨੇ ਉਹ ਸੀਨ ਦੇਖਿਆ ਜਦੋਂ ਬਾਬਾ ਨੀਵੀਂ ਪਾ ਕੇ ਖੜਾ ਸੀ, ਬਾਬਾ ਮਾਫੀ ਮੰਗ ਰਿਹਾ ਸੀ ਤੇ ਸੁਪਰੀਮ ਕੋਰਟ ਨੇ ਮਾਫੀ ਕਬੂਲ ਨਹੀਂ ਕੀਤੀ। ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ, ਜਿਹੜਾ ਕਿ ਉਹਦਾ MD ਹੈ ਪਤੰਜਲੀ ਦਾ, ਇਹ ਦੋਨਾਂ ਨੇ ਦੋ ਵਾਰੀ ਮਾਫੀ ਮੰਗੀ, ਲੇਕਿਨ ਮਾਫੀ ਦੂਜੀ ਵਾਰ ਵੀ ਕਬੂਲ ਨਹੀਂ ਹੋਈ। ਕੱਲ ਜਸਟਿਸ ਹੀਮਾ ਕੋਹਲੀ ਤੇ ਜਸਟਿਸ ਅਮਾਨਤੁੱਲਾ ਦੇ ਤੇਵਰ ਦੇਖਣ ਵਾਲੇ ਸੀ। ਕੱਲ ਉਹਨਾਂ ਨੇ ਜਿਸ ਤਰੀਕੇ ਨਾਲ ਖਿੱਚਿਆ ਬਾਬਾ ਰਾਮਦੇਵ ਨੂੰ ਤੇ ਖਾਸ ਤੌਰ ਤੇ ਜਿਹੜੇ ਉੱਤਰਾਖੰਡ ਦੇ ਲਾਇਸੈਂਸਿੰਗ ਅਥਾਰਟੀ ਦੇ ਅਫਸਰ ਨੇ ਉਹਨਾਂ ਨੂੰ, ਸੱਚਮੁੱਚ ਹੀ ਇਹ ਇੱਕ ਬਹੁਤ ਵੱਡਾ ਫੈਸਲਾ ਹੋਣ ਜਾ ਰਿਹਾ ਹੈ ਉਸ ਬਾਰੇ ਜਿਹੜਾ ਕਿਸੇ ਸਮੇਂ ਸਰਕਾਰ ਦੀ ਸਰਪ੍ਰਸਤੀ ਜਾਂ ਇਉਂ ਕਹਿ ਲਈਏ ਕਿ ਮੋਦੀ, ਪ੍ਰਧਾਨ ਮੰਤਰੀ ਮੋਦੀ ਦੀ ਨੇੜਤਾ ਕਾਰਨ ਕਿਸੇ ਨੂੰ ਕੁਝ ਵੀ ਨਹੀਂ ਸਮਝਦਾ ਸੀ। ਸਰਕਾਰਾਂ ਉਹਦੇ ਅੱਗੇ ਪਿੱਛੇ ਹੁੰਦੀਆਂ ਸੀ। ਜਦੋਂ ਉਹ ਝੂਠ ਬੋਲਦਾ ਸੀ, ਜਦੋਂ ਉਹ ਝੂਠ ਤੋਲਦਾ ਸੀ, ਸਰਕਾਰ ਦੇ, ਕੇਂਦਰੀ ਸਰਕਾਰ ਦੇ ਮੰਤਰੀ ਵੀ ਉਹਦੇ ਕੋਲ ਬੈਠੇ ਤਾੜੀਆਂ ਮਾਰਦੇ ਹੁੰਦੇ ਸੀ। ਤੁਸੀਂ ਸਭ ਨੇ ਦੇਖਿਆ ਜਦੋਂ ਇਹੀ ਬਾਬਾ ਰਾਮਦੇਵ ਨੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ, ਬਿਨਾਂ ਕਿਸੇ ਰਿਸਰਚ ਤੋਂ ਉਹ ਕੋਰੋਨਿਲ ਨਾਂ ਦੀ ਦਵਾਈ ਕੋਵਿਡ ਦੇ ਵਿੱਚ ਜਿਹੜੀ ਉਹਨੇ ਪੇਸ਼ ਕੀਤੀ ਸੀ, ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ, ਨਾਲ ਦੇਸ਼ ਦਾ ਕੇਂਦਰੀ ਸਿਹਤ ਮੰਤਰੀ ਹਰਸ਼ਵਰਧਨ ਬੈਠਾ ਸੀ। ਫਿਰ ਉਹਨੂੰ ਚੈਲੰਜ ਕੀਤਾ ਗਿਆ ਕਿ ਦਵਾਈ ਬਣਾਈ ਕਿਵੇਂ, ਕਦੋਂ ਰਿਸਰਚ ਹੋਈ, ਕਦੋਂ ਵੈਰੀਫਾਈ ਹੋਈ, ਕੋਈ ਜਵਾਬ ਨਹੀਂ। ਜਵਾਬ ਤਾਂ ਇਸ ਦਾ ਵੀ ਨਹੀਂ ਸੀ ਕਿ ਇਸ ਬਾਬੇ ਰਾਮਦੇਵ ਨੇ ਪੁੱਤਰ ਜੀਵਕ ਸੀਡ ਵਰਗੀਆਂ ਦਵਾਈਆਂ ਦੇ ਕੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਪੁੱਤ ਵੰਡੇ। ਮਤਲਬ ਇਹ ਪੁੱਤ ਵੰਡਦਾ ਸੀ ਲੋਕਾਂ ਨੂੰ। ਇਹ ਕਹਿੰਦਾ ਸੀ ਇਹ ਜੜੀ ਬੂਟੀ ਖਾਓ ਜਿਹਤੋਂ ਇਹ ਦਵਾਈ ਬਣੀ ਹੈ, ਇਹ ਸੀਡ ਖਾਓ, ਪੁੱਤਰ ਜੀਵਕ ਸੀਡ, ਤੁਹਾਡੇ ਮੁੰਡਾ ਹੋਊਗਾ। ਇਹ ਕੰਮ ਕਰ ਰਿਹਾ ਸੀ ਇਹ। ਤੇ ਜਦੋਂ ਇਹ ਇਸ਼ਤਿਹਾਰ ਦਿੰਦਾ ਸੀ ਕਿ ਸ਼ੂਗਰ ਜੜੋਂ ਖਤਮ, ਜਦੋਂ ਇਹ ਇਸ਼ਤਿਹਾਰ ਦਿੰਦਾ ਸੀ ਕਿ BP ਖਤਮ ਹੀ ਕਰ ਦਾਂਗੇ ਅਸੀਂ, ਤੇ ਫਿਰ ਐਲੋਪੈਥੀ ਨੂੰ ਕੱਢਦਾ ਸੀ ਗਾਲਾਂ ਤੇ ਕਹਿੰਦਾ ਸੀ ਇਹ ਜਿਹੜੇ ਐਲੋਪੈਥੀ ਵਾਲੇ ਨੇ, ਇਹ ਜਿਹੜੇ ਮੈਡੀਕਲ ਸਾਇੰਸ ਆ, ਸਾਡੇ ਸਾਹਮਣੇ ਹੈ ਕੀ, ਆਯੁਰਵੈਦ ਦੇ ਮੁਕਾਬਲੇ ਕੁਝ ਵੀ ਨਹੀਂ। ਆਯੁਰਵੈਦ ਦੇ ਬਹਾਨੇ ਨਾਲ, ਯੋਗਾ ਦੇ ਬਹਾਨੇ ਨਾਲ ਪੈਸਾ ਬੜਾ ਬਣਾਇਆ ਇਸ ਬਾਬੇ ਨੇ।
ਜਿਹੜਾ ਬਾਬਾ ਇੱਕ ਦਰੀ ਤੇ ਯੋਗਾ ਤੋਂ ਸ਼ੁਰੂ ਹੋਇਆ ਸੀ, ਇੱਕ ਚੈਨਲ ਤੋਂ ਸ਼ੁਰੂ ਹੋ ਕੇ ਸਾਰੇ ਚੈਨਲਾਂ ਦੇ ਮੇਨ ਸਲੋਟ ਖਰੀਦ ਲੈਂਦਾ ਸੀ, ਇੰਨਾ ਪੈਸਾ ਸੀ। 4500 ਕਰੋੜ ਦੀ ਅੱਜ ਕੱਲ੍ਹ ਟ੍ਰਾਂਜੈਕਸ਼ਨ ਹੈ। ਤੇ ਜਿਹੜਾ ਐਡਾ ਵੱਡਾ ਇਹਨੇ ਘਰਾਣਾ ਖੜਾ ਕੀਤਾ ਨਾ ਵਪਾਰ ਦਾ, ਉਹਦਾ ਟੀਚਾ ਸੀ ਕਿ ਮੈਂ ਅਗਲੇ ਕੁਝ ਸਾਲਾਂ 'ਚ 1 ਲੱਖ ਕਰੋੜ ਤੱਕ ਜਾਣਾ ਹੈ, ਇਹ ਉਹਨੇ ਕਿਹਾ ਸੀ। ਤੇ ਲੇਕਿਨ ਜਿਹੜੀ ਗੱਲ ਦੇਖਣ ਵਾਲੀ ਹੈ, ਭਾਵੇਂ ਉਹ ਦਵਾਈਆਂ ਜਿਹੜੀਆਂ ਵੀ ਕਹਿੰਦਾ ਸੀ, ਮੈਡੀਕਲ ਸਾਇੰਸ ਨਾਲ ਉਹਨੂੰ ਕੀ ਲੋੜ ਸੀ ਇਹ ਗੱਲ ਕਹਿ ਕੇ ਉਹਨੂੰ ਬਦਨਾਮ ਕਰਨ ਦੀ ਕਿ ਇਹਨਾਂ ਨੂੰ ਕੱਖ ਨਹੀਂ ਆਉਂਦਾ। ਸਾਇੰਸ ਨੂੰ ਚੈਲੰਜ ਕੀਤਾ, ਐਲੋਪੈਥੀ ਨੂੰ ਚੈਲੰਜ ਕੀਤਾ, ਮੈਡੀਕਲ ਸਾਇੰਸ ਦੇ ਲੋਕਾਂ ਨੂੰ ਚੈਲੰਜ ਕੀਤਾ। ਤੇ ਫਿਰ ਇਸ ਗੱਲ ਨੂੰ ਲੈ ਕੇ IMA, Indian Medical Association, ਉਹ ਜਿਹੜੀ ਉਸ ਨੇ ਇੱਕ ਕੇਸ ਕੀਤਾ 17 ਅਗਸਤ 2022 ਨੂੰ, ਤੇ ਉਸ ਦੇ ਕੇਸ ਤੋਂ ਬਾਅਦ 21 ਨਵੰਬਰ 2023 ਨੂੰ ਕਿਹਾ ਸੁਪਰੀਮ ਕੋਰਟ ਨੇ ਕਿ ਤੂੰ ਬੰਦ ਕਰ ਇਹ ਇਸ਼ਤਿਹਾਰ ਦੇਣੇ, ਤੂੰ ਆਹ ਪੁੱਤਰ ਜੀਵ ਸੀਡ ਬੰਦ ਕਰ, ਤੂੰ ਆਹ ਜਿਹੜੀਆਂ ਗੱਲਾਂ ਕਹਿਣਾ ਬਿਲਕੁਲ ਇਹ ਭਰਮ ਫੈਲਾਉਣ ਵਾਲੇ ਜਿਹੜੇ ਇਸ਼ਤਿਹਾਰ ਦੇ ਰਿਹਾ ਬਾਬਾ ਰਾਮਦੇਵ, ਜਿਹੜਾ ਕਿ ਅੱਜ ਕੋਈ ਬਾਬਾ ਤੇ ਰਿਹਾ ਨਹੀਂ, ਨਾ ਉਹ ਸਵਾਮੀ ਰਿਹਾ, ਲਾਲਾ ਰਾਮਦੇਵ ਹੋ ਗਿਆ, ਤੂੰ ਇਹ ਸਾਰਾ ਕੁਝ ਬੰਦ ਕਰ। ਉਸਨੇ ਬੰਦ ਕਰਨ ਦੀ ਬਜਾਏ ਅਦਾਲਤ ਨੂੰ ਹੀ ਕੁਝ ਸਮਝਿਆ, ਅਦਾਲਤ ਦੀ ਪਰਵਾਹ ਹੀ ਨਹੀਂ ਕੀਤੀ, ਕੰਟੀਨਿਊ ਰੱਖਿਆ ਸਭ ਕੁਝ। ਤੇ ਫਿਰ ਜਦੋਂ ਅਦਾਲਤ ਨੇ ਕੰਟੈਂਪਟ ਦੀ ਗੱਲ ਕੀਤੀ, ਜਦੋਂ ਅਦਾਲਤ ਨੇ ਕਿਹਾ, ਅਦਾਲਤ 'ਚ ਪੇਸ਼ ਹੀ ਨਹੀਂ ਹੁੰਦਾ ਸੀ, ਜਦੋਂ ਅਦਾਲਤ ਨੇ ਕਿਹਾ ਤੂੰ ਪੇਸ਼ ਹੋ, ਨਹੀਂ ਹੋਇਆ। ਜਦੋਂ ਅਦਾਲਤ ਸਖਤ ਹੋਈ, ਫਿਰ ਉਹਨੇ ਇੱਕ ਐਫੀਡੇਵਿਟ ਦਿੱਤਾ, ਬਿਨਾਂ ਸ਼ਰਤ ਮਾਫੀ ਮੰਗੀ। ਸਭ ਤੋਂ ਜ਼ਿਆਦਾ ਗੁੱਸਾ ਤਾਂ ਉਦੋਂ ਹੀ ਆਇਆ ਨਾ ਜਿਹੜੇ ਜੱਜ ਨੂੰ, ਦੋਨੇ ਜੱਜਾਂ ਨੂੰ ਜਾਂ ਬੈਂਚ ਨੂੰ। ਕਦੋਂ ਆਇਆ? ਜਦੋਂ ਉਹਨੇ ਆਪਣੀ ਮਾਫੀ ਦੇ ਵਿੱਚ ਹੀ ਇਹ ਲਿਖਤਾ ਕਿ ਇਹ ਕਥਿਤ ਜਿਹੜੇ ਦੋਸ਼, ਅਲੈਜਡ, ਮਤਲਬ ਕਿ ਮਾਫੀ ਵੀ ਇਸ ਹਿਸਾਬ ਨਾਲ ਮੰਗੀ ਜਿਹਦੇ ਚੋਂ ਇਹ ਕਹਿਣਾ ਚਾਹੁੰਦਾ ਸੀ ਕਿ ਮੈਂ ਅਪਰਾਧੀ ਨਹੀਂ। ਹਾਲਾਂਕਿ ਇਹ ਗੱਲ ਸਿੱਧ ਕਰਤੀ ਸੀ ਸੁਪਰੀਮ ਕੋਰਟ ਨੇ। ਉਸ ਤੋਂ ਬਾਅਦ ਫਿਰ ਉਹਦੀ ਮਾਫੀ ਕਬੂਲ ਨਹੀਂ ਹੋਈ, ਦੁਬਾਰਾ ਮਾਫੀ ਮੰਗੀ ਤੇ ਕੱਲ ਵੀ ਮਾਫੀ ਕਬੂਲ ਨਹੀਂ ਹੋਈ। ਕੱਲ ਇੱਕ ਗੱਲ ਹੋਰ ਸੁਪਰੀਮ ਕੋਰਟ ਨੇ ਕਹੀ ਕਿ ਇਹ ਤਾਂ ਚਲੋ ਜੋ ਕੁਝ ਕਰਦਾ ਸੀ, ਇਹਦਾ ਉਹਨਾਂ ਨੇ ਕੋਈ ਟਿੱਪਣੀ ਦਿੱਤੀ ਕਿ ਮੋਦੀ ਸਾਹਿਬ ਦੇ ਜਿਹੜੀ ਹੈ ਨੇੜਤਾ ਦੇ ਗਰੂਰ ਚ ਸਰਕਾਰਾਂ ਡਰਦੀਆਂ ਸੀ, ਅਫਸਰ ਡਰਦੇ ਸੀ, ਲੇਕਿਨ ਉਹ ਅਫਸਰਾਂ ਨੂੰ ਜ਼ਰੂਰ ਪੈ ਗਈ ਕੱਲ ਸੁਪਰੀਮ ਕੋਰਟ। ਉਹ ਕਹਿੰਦੇ ਤੁਸੀਂ ਕੀ ਕਰਦੇ ਸੀ, ਸਰਕਾਰ ਕਰ ਕੀ ਰਹੀ ਸੀ ਜਦੋਂ ਇਹ ਸਾਰਾ ਕੁਝ ਕਰ ਰਿਹਾ ਸੀ? ਉਹ ਸੁਪਰੀਮ ਕੋਰਟ ਨੇ 218 ਤੋਂ ਬਾਅਦ ਜਿੰਨੇ ਵੀ ਅਫਸਰ ਨੇ ਉਹਨਾਂ ਸਭ ਤੋਂ ਹਲਫਨਾਮੇ ਮੰਗ ਲਏ। ਉਹਨਾਂ ਨੇ ਕਿਹਾ ਤੁਸੀਂ ਦਿਓ ਆਪਦਾ, ਤੁਹਾਡੀ ਛੁੱਟੀ ਕਰਨੀ ਹੈ। ਕੱਲ ਜੁਆਇੰਟ ਡਾਇਰੈਕਟਰ ਬੋਲਿਆ, ਕਹਿੰਦੇ ਤੁਹਾਨੂੰ ਤਾਂ ਘਰੇ ਬਿਠਾਉਣ ਵਾਲੀ ਗੱਲ ਹੈ। ਤੇ ਹੁਣ ਜਿਹੜਾ ਕੁਝ ਤੁਸੀਂ ਜਦੋਂ ਜੁਆਇੰਟ ਡਾਇਰੈਕਟਰ ਬੋਲਿਆ ਨਾ, ਤੇ ਜਸਟਿਸ ਹਿਮਾ ਕੋਹਲੀ ਕਹਿੰਦੇ ਤੁਸੀਂ ਇਹ ਦੱਸੋ ਪਿਛਲੇ 1.5 ਸਾਲ ਚ ਕੀਤਾ ਕੀ?
ਤੇ ਹੁਣ ਜਦੋਂ ਇਸ ਹਾਲਾਤ 'ਚ ਪਹੁੰਚੀ ਹੈ ਗੱਲ, ਉਸ ਵੇਲੇ ਅਫਸਰਾਂ ਦੀ ਨੀਂਦ ਉੜੀ ਹੈ। ਉਹਨਾਂ ਨੂੰ ਪਤਾ ਲੱਗਿਆ ਵੀ ਧੱਕਾ ਧੱਕਾ ਕੀਤਾ ਉਹਨਾਂ ਨੇ, ਪਰਵਾਹ ਹੀ ਨਹੀਂ ਕੀਤੀ, ਰੋਕਿਆ ਹੀ ਨਹੀਂ, ਕਰ ਕੀ ਰਿਹਾ, ਕਿਸ ਕਿਸਮ ਦੇ ਇਸ਼ਤਿਹਾਰ ਦੇ ਰਿਹਾ। ਜਿਹੜੀ ਬਾਬਾ ਰਾਮਦੇਵ ਨਾ ਅਦਾਲਤ ਨੂੰ ਕੋਈ ਸਮਝਦਾ ਸੀ, ਨਾ ਸਰਕਾਰ ਨੂੰ ਕੋਈ ਸਮਝਦਾ ਸੀ ਔਰ ਨਾ ਹੀ ਉਹ ਜਿਹੜੀ ਹੈ ਅਫਸਰਾਂ ਨੂੰ ਕੋਈ ਸਮਝਦਾ ਸੀ। ਸੱਚੀ ਗੱਲ ਤਾਂ ਹੈ, ਉਹ ਤਾਂ ਮੁੱਖ ਮੰਤਰੀਆਂ ਨੂੰ ਵੀ ਕੁਛ ਨਹੀਂ ਸਮਝਦਾ ਸੀ। ਮੈਂ ਇੱਕ ਫੰਕਸ਼ਨ 'ਚ ਸੀ ਇੰਦੌਰ ਦੇ ਵਿੱਚ ਤੇ ਉੱਥੇ ਮੈਂ ਦੇਖਿਆ ਉਸ ਵੇਲੇ ਦੇ ਮੁੱਖ ਮੰਤਰੀ ਸ਼ਿਵਰਾਜ ਚੌਹਾਨ ਨੂੰ ਇਹਦੇ ਆਲੇ ਦੁਆਲੇ ਕਿਵੇਂ ਗੇੜਾ ਕੱਢ ਰਿਹਾ ਸੀ। ਜਾਣੀ ਜਿੰਨੇ ਵੀ ਉੱਥੇ ਵੱਡੇ ਲੋਕ ਸੀ, ਜਿੰਨੇ ਵੀ ਮੰਤਰੀ ਸੀ, ਸਭ ਤੋਂ ਜ਼ਿਆਦਾ ਲੋਕ ਇਹਦੇ ਮਗਰ ਫਿਰਦੇ ਸੀ। ਮੈਂ ਨਹੀਂ ਕਹਿੰਦਾ ਇਹਦੀ ਚਮਚੀ ਮਾਰਦੇ ਸੀ, ਪਰ ਇਹ ਬਹੁਤ ਪਾਵਰਫੁਲ ਹੋ ਗਿਆ ਸੀ। ਉਸੇ ਕਾਰਨ ਸ਼ਾਇਦ ਇਸ ਨੇ ਸੁਪਰੀਮ ਕੋਰਟ ਨੂੰ ਵੀ ਬਹੁਤ ਲਾਈਟਲੀ ਲਿਆ। ਇਹੀ ਗੱਲ ਸੁਪਰੀਮ ਕੋਰਟ ਨੇ ਕੱਲ੍ਹ ਕਹੀ ਕਿ ਤੁਸੀਂ ਸਾਨੂੰ ਇੰਨਾ ਲਾਈਟਲੀ ਲੈਂਦੇ ਹੋ, ਤੁਸੀਂ ਗੁੰਮਰਾਹ ਕਰਨ ਵਾਲੇ ਇਸ਼ਤਿਹਾਰ ਤੋਂ ਰੋਕਣ ਦੇ ਬਾਵਜੂਦ ਫੇਰ ਛਾਪੀ ਜਾਂਦੇ ਹੋ। ਇਹ ਨਹੀਂ, ਜਿਹੜੇ ਤੁਸੀਂ ਦਵਾਈਆਂ ਦੇ ਭਰਮ ਫੈਲਾਉਣ ਵਾਲੇ ਇਸ਼ਤਿਹਾਰ ਛਾਪਦੇ ਹੋ ਨਾ, ਕੋਈ ਵੈਰੀਫਿਕੇਸ਼ਨ ਨਹੀਂ ਕਰਦੇ, ਤੇ ਤੁਸੀਂ ਵੀ ਜ਼ਿੰਮੇਵਾਰ ਹੋ ਤੇ ਜਿਹੜੀ ਲਾਇਸੈਂਸਿੰਗ ਅਥਾਰਟੀ ਹੈ, ਇਹ ਤਾਂ ਹੈ ਹੀ ਜ਼ਿੰਮੇਵਾਰ। ਹੁਣ ਇਸ ਹਾਲਾਤ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋਇਆ, ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਹੋਏਗਾ। ਯਾਨੀ ਉਹਨਾਂ ਨੇ ਮਾਫੀ ਨਹੀਂ ਜਿਹੜੀ ਕਬੂਲ ਕੀਤੀ, ਰਿਜੈਕਟ ਕਰਤੀ ਮਾਫੀ ਤੇ ਇਹ ਕਹਿਤਾ ਕਿ ਨਤੀਜੇ ਭੁਗਤਣ ਲਈ ਤਿਆਰ ਰਹੋ। ਹੁਣ ਬਾਬਾ ਨਤੀਜੇ ਭੁਗਤਣ ਲਈ ਤਿਆਰ ਹੈ। ਹਾਲ ਇਹ ਹੈ ਕਿ ਤੁਸ਼ਾਰ ਮਹਿਤਾ ਵਰਗੇ ਨੂੰ ਵੀ ਜਵਾਬ ਦਿੱਤਾ, ਕਹਿੰਦੇ ਤੁਸੀਂ ਹੁਣ ਆਏ ਹੋ, ਪਹਿਲਾਂ ਕਿੱਥੇ ਸੀ? ਤੋ ਇਸ ਕਰਕੇ 16 ਅਪ੍ਰੈਲ ਨੂੰ ਦੁਬਾਰਾ ਸੁਣਵਾਈ ਹੋਣੀ ਹੈ, ਕੋਈ ਮਾਫੀ ਨਹੀਂ, ਫੈਸਲਾ ਹੋਣਾ ਹੈ। ਗੱਲਾਂ ਦੋ ਨੇ, ਇਹ ਰਾਮਦੇਵ ਦਾ ਤਾਂ ਜੋ ਕੁਝ ਹੋਣਾ ਹੈ, ਬਾਲ ਕ੍ਰਿਸ਼ਨ ਦਾ ਤਾਂ ਜੋ ਕੁਝ ਹੋਣਾ ਹੈ, ਲੇਕਿਨ ਹੁਣ ਅਫਸਰ ਵੀ ਟੰਗੇ ਜਾਣੇ ਨੇ। ਇਹ ਗੱਲ ਸਪਸ਼ਟ ਨਜ਼ਰ ਆਉਂਦੀ ਹੈ, ਜਿਸ ਤਰ੍ਹਾਂ ਦੋਨੇ ਜਸਟਿਸ ਹਿਮਾ ਕੋਹਲੀ ਤੇ ਜਸਟਿਸ ਅਮਾਨਤੁੱਲਾ ਨੇ ਉੱਥੇ ਸਵਾਲ ਕੀਤੇ, ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ, ਉਹ ਤੋਂ ਸਪਸ਼ਟ ਲੱਗਦਾ ਹੈ ਕਿ ਇਹ ਹੋਏਗਾ। ਗੁੱਸਾ, ਹਾਲਾਂਕਿ ਕੇਸ ਤਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕੀਤਾ ਸੀ, ਲੇਕਿਨ ਉਹ ਜਿਹੜਾ ਕੁਝ ਕਰਦਾ ਸੀ ਉਹ ਆਮ ਲੋਕਾਂ ਨੂੰ ਵੀ ਠੀਕ ਲੱਗਦਾ ਸੀ। ਯੋਗਾ ਦੇ ਕੈਂਪ ਲੱਗਦੇ ਸੀ, ਪਬਲਿਕ ਮੀਟਿੰਗਾਂ ਹੁੰਦੀਆਂ ਸੀ, ਉਹਦੇ 'ਚ ਐਲੋਪੈਥੀ ਦੇ ਖਿਲਾਫ ਬੋਲੀ ਜਾਂਦਾ ਸੀ, ਸਾਇੰਸ ਦੇ ਖਿਲਾਫ। ਭਾਈ ਤੁਸੀਂ ਜਿਹੜਾ ਕੁਝ ਤੁਸੀਂ ਕੀਤਾ ਹੈ, ਉਹ ਦਵਾਈਆਂ ਤੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਤੁਸੀਂ ਨੁਕਸਾਨ ਪਹੁੰਚਾਇਆ। ਇਹੀ ਗੱਲ ਉਹਨਾਂ ਨੇ ਕਹੀ। ਉਹ ਕਹਿੰਦੇ ਜੀ ਅੱਗੇ ਤੋਂ ਅਸੀਂ ਬੰਦ ਕਰ ਦਾਂਗੇ। ਉਹ ਕਹਿੰਦੇ ਅੱਗੇ ਤੋਂ ਬੰਦ ਕਰ ਦੋਗੇ, ਜਿਹੜੀਆਂ ਲੋਕਾਂ ਨੇ ਇਹਨਾਂ ਦੇ ਇਸ਼ਤਿਹਾਰ ਭਰਮ ਫੈਲਾਉਣ ਵਾਲੇ ਗੁੰਮਰਾਹ ਕੁਨ ਇਸ਼ਤਿਹਾਰਾਂ ਤੋਂ ਬਾਅਦ ਦਵਾਈਆਂ ਲੈ ਲਈਆਂ, ਉਹਨਾਂ ਦਾ ਕੀ ਬਣੂ? ਵੈਸੇ ਇਹ ਤਾਂ ਕੇਸ ਕਰਤਾ ਆਈਐਮਏ ਨੇ, ਦੇਸ਼ ਦੇ ਵਿੱਚ ਹੋਰ ਬੜਾ ਕੁਝ ਹੋ ਰਿਹਾ, ਬਹੁਤ ਵੱਡੀਆਂ ਕੰਪਨੀਆਂ ਲੱਗੀਆਂ ਹੋਈਆਂ ਨੇ, ਉਹ ਤੁਸੀਂ ਇੱਕ ਫਿਲਮ ਆਈ ਸੀ, ਉਹਦੇ 'ਚ ਇੱਕ ਬੱਚਾ ਜਿੰਨੇ ਕੁ ਪੈਸੇ ਕਮਾਉਂਦਾ ਮੰਗਦਾ ਟ੍ਰੈਫਿਕ ਸਿਗਨਲ, ਤੇ ਉਹ ਟ੍ਰੈਫਿਕ ਸਿਗਨਲ ਤੋਂ ਹੀ ਕੱਢ ਕੇ ਫਿਰ ਉਹੀ ਫਿਲਮ ਦਾ ਇੱਕ ਬਹੁਤ ਵੱਡਾ ਸੀਨ ਹੈ ਕਿ ਉਹ ਗੋਰਾ ਹੋਣਾ ਚਾਹੁੰਦਾ ਤੇ ਗੋਰੇ ਹੋਣ ਦੇ ਉਹ ਕਰੀਮ ਲਾਉਂਦਾ, ਪਰ ਉਹ ਗੋਰਾ ਹੁੰਦਾ ਨਹੀਂ ਤੇ ਕਰੀਮ ਉਹ ਇਸ਼ਤਿਹਾਰ ਤੇ ਮਾਰਦਾ ਉਹਦੀ ਡੱਬੀ। ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ। ਤਾਂ ਇਹ ਬੰਦਾ ਤਾਂ ਇੱਕ ਨਹੀਂ, ਬਹੁਤ ਸਾਰੀਆਂ ਦਵਾਈਆਂ ਇਸ ਤਰ੍ਹਾਂ ਦੀਆਂ ਦੇ ਰਿਹਾ ਸੀ। ਦੇਸ਼ ਦੇ ਵਿੱਚ ਇਹਨੂੰ ਕੈਪੀਟਲ ਕਹਿੰਦੇ ਨੇ ਸ਼ੂਗਰ ਦੀ। ਮੈਡੀਕਲ ਸਾਇੰਸ ਕਹਿੰਦੀ ਹੈ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ, ਜੜੋਂ ਨਹੀਂ ਖਤਮ ਕੀਤਾ ਜਾ ਸਕਦਾ। ਇਹ ਜੜੋਂ ਖਤਮ ਕਰਦਾ। ਇਹ ਦਵਾਈ ਦਿੰਦਾ, ਕਹਿੰਦਾ ਤੁਹਾਡੇ ਪੁੱਤਰ ਹੋ ਜੂ। ਲੋਕ ਜਿਹੜੀਆਂ ਬਾਂਝ ਔਰਤਾਂ ਨੇ ਉਹਨਾਂ ਨੂੰ ਵੀ ਪੁੱਤਰ ਬੀਜ, ਮਤਲਬ ਕਿ ਜੋ ਕੁਝ ਨਜਾਇਜ਼ ਹੋ ਰਿਹਾ ਹੈ ਤੇ ਉਹ ਇਹ ਕਰਦਾ ਰਿਹਾ। ਕੱਲ ਫਿਰ ਸੁਪਰੀਮ ਕੋਰਟ ਨੇ ਜਦੋਂ Joint Director State Licensing Authority Uttarakhand ਨੂੰ ਕਿਹਾ ਕਿ ਤੂੰ ਤਾਂ ਗਿਓ ਬਈ, ਹੁਣ ਤੂੰ ਕੀ ਕਰਦਾ ਰਿਹਾ, ਤੇਰੀ ਕੋਈ ਦਲੀਲ ਸਾਡੇ ਸਾਹਮਣੇ ਕੰਮ ਨਹੀਂ ਹੋਣੀ। ਤੇ ਹੁਣ ਇਹ ਮੋਦੀ ਦਾ ਬਾਬਾ ਜਿਹੜਾ ਹੈ, ਇਹ ਕਿਤੇ ਨਾ ਕਿਤੇ ਸੱਚਮੁੱਚ ਹੀ ਵੱਡੀ ਮੁਸੀਬਤ 'ਚ ਫਸਣ ਵਾਲਾ। ਜਿਹੜਾ 1 ਲੱਖ ਕਰੋੜ ਦਾ ਆਪਦਾ ਲੈ ਕੇ ਜਾਣਾ ਚਾਹੁੰਦਾ ਸੀ ਟ੍ਰਾਂਜੈਕਸ਼ਨ, ਉਹ ਹੁਣ ਮੈਨੂੰ ਲੱਗਦਾ ਹੈ ਕਿ ਕਿਤੇ ਇਹ ਦਿਵਿਆ ਜਾਂ ਪਤੰਜਲੀ ਜੋ ਹਰਿਦੁਆਰ ਦੇ ਵਿੱਚ ਹੋ ਰਿਹਾ ਹੈ, ਜਿਹੜੀਆਂ ਜ਼ਮੀਨਾਂ ਸਰਕਾਰਾਂ ਤੋਂ ਲਈਆਂ ਸੀ, ਉਹ ਪੁੱਠੀਆਂ ਨਾ ਪੈ ਜਾਣ। ਵੈਸੇ ਸੱਚੀ ਗੱਲ ਇਹ ਹੈ, ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੇ ਫੈਸਲੇ ਸੁਪਰੀਮ ਕੋਰਟ ਕਰ ਰਹੀ ਹੈ, ਜਿਸ ਤਰ੍ਹਾਂ ਦਾ ਸੱਚ ਸਾਹਮਣੇ ਲੈ ਕੇ ਆ ਰਹੀ ਹੈ, ਤੇ ਪ੍ਰਸ਼ੰਸਾ ਤਾਂ ਕਰਨੀ ਬਣਦੀ ਹੈ। ਤੇ ਲੱਗਦਾ ਕਿ ਹਲੇ ਆਸ ਦੀ ਕਿਰਨ ਹੈ। ਜਿਹੜੇ ਚਾਰ ਟਾਇਰ ਨੇ ਨਾ ਇਸ ਡੈਮੋਕ੍ਰੇਸੀ ਦੇ, ਮੀਡੀਆ ਤਾਂ ਪੈਂਚਰ ਹੋ ਚੁੱਕਿਆ ਹੈ ਔਰ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੀ ਤਾਂ ਗੱਲ ਹੀ ਕਰਨ ਨੂੰ ਦਿਲ ਨਹੀਂ ਕਰਦਾ। ਰਹਿ ਗਈ ਨਿਆਂਪਾਲਿਕਾ, ਉਹਦੇ 'ਚ ਭਾਵੇਂ ਥੋੜੀ ਬਹੁਤੀ ਹਵਾ ਨਿਕਲੀ ਹੈ, ਪਰ ਅਜੇ ਉਹ ਕਾਇਮ ਹੈ। ਅੱਜ ਦੇ ਫੈਸਲੇ ਤੋਂ ਤਾਂ ਇਉਂ ਲੱਗਦਾ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ